ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਤੁਹਾਡੇ ਵਾਸਤੇ ਰੋਜ਼ਾਨਾ ਹੀ ਭਕਨਾ ਅਮਲੀ ਜੀ ਖਾਸ ਕਰਕੇ ਵੱਡੇ ਵੱਡੇ ਜਵਾਬ ਛੋਟੇ ਛੋਟੇ ਕਰਕੇ ਲੈ ਕੇ ਆਉਂਦੇ ਨੇ ਤੇ ਤੁਸੀਂ ਸਾਰੇ ਸਾਡੇ ਪ੍ਰੋਗਰਾਮ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਦੋਸਤੋ, ਅੱਜ ਦੀਆਂ ਵੱਡੀਆਂ ਖਬਰਾਂ ਦੇ ਉੱਪਰ ਝਾਤ ਪਾਉਂਦੇ ਹਾਂ ਤੇ ਭਕਨਾ ਅਮਲੀ ਜੀ, ਪਹਿਲੀ ਖਬਰ ਤੁਹਾਡੇ ਵਾਸਤੇ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਬਠਿੰਡੇ ਲੈ ਚੱਲਦਾ। ਬਠਿੰਡੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡੇ ਦੀ ਅਨਾਜ ਮੰਡੀ ਦੇ ਵਿੱਚ ਅੱਜ ਪਹੁੰਚ ਗਈ ਤੇ ਕਿਸਾਨਾਂ ਦੀ ਸਾਰ ਲੱਤੀ ਹੈ। ਜਿਹੜੇ ਕਿਸਾਨ ਮੰਡੀਆਂ ਦੇ ਵਿੱਚ ਰੁਲਦੇ ਆ, ਖੱਜਲ ਖੁਆਰ ਹੁੰਦੇ ਆ। ਭਕਨਾ ਜੀ, ਦਓ ਜਵਾਬ।
ਕਾਕਾ ਜੀ, aah chak jawab। ਉਹ ਵੋਟਾਂ ਦਾ ਟਾਈਮ ਆ, ਵੋਟਾਂ ਸਿਰ ਤੇ ਚੜੀਆਂ ਪਈਆਂ, ਜੇ ਹੁਣ ਨਾ ਮੰਡੀਆਂ 'ਚ ਵੜੇ ਪੁੱਤ ਫੇਰ ਕਦੋਂ ਵੜਨਾ? ਕਿਉਂਕਿ ਜਦੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ 'ਚ ਤਾਂ ਉਦੋਂ ਕਾਂਗਰਸੀ ਭਾਈ ਇਹਨਾਂ ਕਿਸਾਨਾਂ ਦੀ ਸਾਰ ਲੈਣ ਵਾਸਤੇ ਮੰਡੀਆਂ 'ਚ ਵੜਿਆ ਕਰਦੇ ਸੀ ਤੇ ਹੁਣ ਅਕਾਲੀ ਵੜਦੇ ਆ, ਹਿਸਾਬ ਬਰਾਬਰ।
ਭਕਨਾ ਜੀ, ਇਹ ਗੱਲ ਬਿਲਕੁਲ ਤੁਹਾਡੀ ਮੰਨਣੀ ਪੈਣੀ ਹੈ, ਕਿਉਂਕਿ ਜੇ ਲੰਘੇ ਪਿਛਲੇ ਦਸ ਸਾਲਾਂ ਦੀ ਗੱਲ ਕਰੀਏ, ਜਦੋਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਸੀ ਤਾਂ ਉਦੋਂ ਅਕਾਲੀ ਦਲ ਇਹ ਕਿਹਾ ਕਰਦਾ ਸੀ ਕਿ ਦਿੱਲੀ ਤੋਂ ਨੋਟਾਂ ਦੇ ਟਰੱਕ ਆਉਣ ਵਾਲੇ ਨੇ। ਤੇ ਉੱਥੇ ਹੀ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹ ਵੀ ਵਿੱਤੀ ਪੈਕੇਜ ਵਾਸਤੇ ਕਾਫੀ ਵਾਰ ਦਿੱਲੀ ਗਏ ਤੇ ਤਰਲਾ ਮਿੰਨਤਾਂ ਕਰਕੇ ਉਹ ਇਸੇ ਤਰ੍ਹਾਂ ਖਾਲੀ ਮੁੜ ਕੇ ਆ ਗਏ। ਅਰੁਣ ਜੇਤਲੀ ਸਾਹਿਬ ਦੀ ਗੱਲ ਕਰੀਏ ਤਾਂ ਉਹ ਆਪਣੀ ਲਾਲ ਕਾਪੀ ਕੱਢ ਕੇ ਖੜ ਜਾਂਦੇ ਸੀ ਕਿ ਪਹਿਲਾਂ ਤੁਸੀਂ ਪਿਛਲਾ ਹਿਸਾਬ ਦਿਓ, ਫੇਰ ਵਿੱਤੀ ਪੈਕੇਜ ਬਾਰੇ ਸੋਚਾਂਗੇ। ਪਰ ਉੱਥੇ ਹੀ ਭਕਨਾ ਜੀ, ਇੱਕ ਹੋਰ ਵੱਡੀ ਖਬਰ ਦੇ ਉੱਪਰ ਆਪਾਂ ਗੱਲ ਕਰੀਏ ਤਾਂ ਲੁਧਿਆਣੇ ਤੋਂ ਸਿਮਰਜੀਤ ਬੈਂਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਵੱਡਾ ਦੋਸ਼ ਲਗਾ ਦਿੱਤਾ ਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੇ ਵਿੱਚ ਮੈਚ ਫਿਕਸਿੰਗ ਹੋਈ ਹੈ ਪੰਜਾਬ ਦੀ ਕਈ ਸੀਟਾਂ ਦੇ ਉੱਪਰ। ਦਓ ਜਵਾਬ।
ਕਾਕਾ ਜੀ, aah chak jawab। ਜੇ ਹੁਣ ਟਿਕਟਾਂ ਦੀ ਵੰਡ ਦੇ ਉੱਪਰ ਝਾਤ ਮਾਰੀਏ ਤਾਂ ਪੁੱਤ ਮਹੇਸ਼ ਇੰਦਰ ਗਰੇਵਾਲ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਵਾਸਤੇ ਤੇ ਬਠਿੰਡੇ ਦੇ ਵਿੱਚ amarinder singh ਰਾਜਾ ਵੜਿੰਗ ਬੀਬੀ ਹਰਸਿਮਰਤ ਕੌਰ ਬਾਦਲ ਵਾਸਤੇ ਹੀ ਖੜਾ ਕੀਤਾ ਲੱਗਦਾ, ਤੇ ਇਹੀ ਹਿਸਾਬ ਕਿਤਾਬ ਦੇਖ ਲਓ, ਸਿਮਰਜੀਤ ਬੈਂਸ ਕੱਢੀ ਜਾਂਦਾ।
ਬਿਲਕੁਲ ਸਹੀ ਗੱਲ ਆ। ਤੇ ਸਿਮਰਜੀਤ ਬੈਂਸ ਦਾ ਬਿਆਨ ਸੁਣੀਏ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਸਭ ਸੈਟਿੰਗ ਹੋਈ ਹੈ ਤੇ ਇਸ ਸੈਟਿੰਗ ਦੇ ਆਧਾਰ ਦੇ ਉੱਪਰ ਹੀ ਇਹ ਸੀਟਾਂ ਦੀ ਵੰਡ ਕੀਤੀ ਗਈ ਹੈ। ਪਰ ਉੱਥੇ ਹੀ ਭਕਨਾ ਜੀ, ਆਪਾਂ ਵੱਡੀ ਖਬਰ ਦੇ ਉੱਪਰ ਰੁਖ ਕਰੀਏ ਤਾਂ ਸਿਰਸਾ ਲੈ ਚੱਲਦੇ ਆ। ਡੇਰਾ ਸਿਰਸਾ ਦੇ ਵਿੱਚ ਸਿਆਸੀ ਹਲਚਲਾਂ ਗਰਮ ਹੋ ਗਈਆਂ ਤੇ ਉੱਥੇ ਹੀ ਜਿਹੜੀਆਂ ਲੀਡਰਾਂ ਦੀਆਂ ਗੱਲਾਂ ਕਰੀਏ, ਪਾਰਟੀਆਂ ਦੀ ਗੱਲਾਂ ਕਰੀਏ ਤਾਂ ਉਹਨਾਂ ਦੇ ਵਿੱਚ ਹਲਚਲ ਮਚ ਚੁੱਕੀ ਹੈ। ਤੇ ਹੁਣ ਡੇਰੇ ਦੇ ਪੈਰੋਕਾਰ ਨੇ ਜਿਹੜੇ, ਉਹਨਾਂ ਨੂੰ ਮਿਲਣ ਵਾਸਤੇ ਹੁਣ ਇਹ ਵੱਡੇ ਸਿਆਸੀ ਲੀਡਰ ਟਾਈਮ ਮੰਗਣ ਲੱਗ ਪਏ। ਹਾੜੇ ਤਾਂ ਕੱਢੀ ਜਾਂਦੇ ਆ ਤੇ ਹੁਣ ਟਾਈਮ ਮੰਗਣ ਦੀ ਵੀ ਮਿੰਨਤਾਂ ਕਰੀ ਜਾਂਦੇ ਵੀ ਸਾਨੂੰ ਇੱਕ ਵਾਰ ਮਿਲ ਲਓ। ਦਓ ਜਵਾਬ, ਹੁਣ ਕੀ ਬਣੂਗਾ?
ਕਾਕਾ ਜੀ, aah chak jawab। ਵਿਧਾਨ ਸਭਾ ਚੋਣਾਂ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਸਾਰੇ ਲੀਡਰਾਂ ਨੂੰ ਇਹ ਡੇਰਿਆਂ ਦੀ ਯਾਦ ਆਉਂਦੀ ਹੈ, ਕਿਉਂਕਿ ਇਹਨਾਂ ਡੇਰਿਆਂ ਦੇ ਵਿੱਚ ਇਹ ਭਗਤ, ਇਹਨਾਂ ਨੂੰ ਪਤਾ ਵੀ ਬਾਬਾ ਜੀ ਨੇ ਜੇ ਕਿਹਾ ਵੀ ਆਹ ਨਿਸ਼ਾਨੇ ਦੇ ਉੱਪਰ ਆਹ ਨਿਸ਼ਾਨ ਦੱਬਣਾ ਤਾਂ ਭਾਈ ਉਹੀ ਦੱਬਿਆ ਜਾਣਾ। ਤੇ ਉਹੀ ਤਾਂ ਨਹੀਂ ਕਾਕਾ ਜੀ ਫਿਰ ਕੰਵਰ ਵਿਜੇ ਪ੍ਰਤਾਪ ਨੂੰ ਸਨਾਰੀਆ ਜੇਲ੍ਹ ਤੋਂ ਬਰੰਗ ਚਿੱਠੀ ਵਾਂਗੂ ਅਗਲਿਆਂ ਨੇ ਮੋੜਤਾ ਸੀ।
<laughs> ਭਗਨਾ ਜੀ, ਗੱਲ ਵੈਸੇ ਤੁਹਾਡੀ ਬਿਲਕੁਲ ਸਹੀ ਹੈ, ਤਾਂ ਹੀ ਅਗਲਿਆਂ ਨੇ ਆਉਂਦੇ ਸਾਰ ਬੋਰੀਆ ਬਿਸਤਰ ਚਕਵਾ ਕੇ ਦੂਜੇ ਸਟੇਟ ਦੇ ਵਿੱਚ ਜਾ ਕੇ ਕੰਮਕਾਰ ਤੇ ਇਹਨਾਂ ਸੱਜਣ ਜੀ ਨੂੰ ਲਾ ਦਿੱਤਾ। ਪਰ ਉੱਥੇ ਹੀ ਭਗਨਾ ਜੀ, ਹੁਣ ਸਿਰਸਾ ਤੋਂ ਸਿੱਧਾ ਤੁਹਾਨੂੰ ਜਲੰਧਰ ਲੈ ਚੱਲਦਾ। ਜਲੰਧਰ ਦੇ ਵਿੱਚ ਗੱਲ ਕਰੀਏ ਤਾਂ ਸੰਤੋਖ ਚੌਧਰੀ ਨੇ ਕਹਿੰਦੇ ਜੀ ਅੱਜ ਆਪਣਾ ਨਾਮਾਂਕਣ ਦਾਖਲ ਕਰ ਦਿੱਤਾ ਤੇ ਉੱਥੇ ਹੀ ਮਹਿੰਦਰ ਸਿੰਘ ਕੇਪੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਨਾਰਾਜ਼ਗੀ ਨੂੰ ਕੈਪਟਨ amarinder singh ਨੇ ਆਪਣਾ ਆਸ਼ੀਰਵਾਦ ਦੇ ਕੇ ਦੂਰ ਕਰਤਾ। ਦਓ ਜਵਾਬ।
ਕਾਕਾ ਜੀ, aah chak jawab। ਆਹ ਦੇਖ ਲੈ, ਜਲੰਧਰ ਸੀਟ ਦੇ ਉੱਪਰ ਮਹਿੰਦਰ ਸਿੰਘ ਕੇਪੀ ਦੀ ਜਿਹੜੀ ਨਾਰਾਜ਼ਗੀ ਸੀ ਉਹ ਕੱਲੇ ਆਸ਼ੀਰਵਾਦ ਦੇ ਨਾਲ ਲੋਟ ਨਹੀਂ ਸੀ ਆਉਣੀ। ਤਾਂ ਹੀ ਦੇਖ ਲੈ ਕੱਲ ਫਿਰ ਕੈਪਟਨ amarinder singh ਨੂੰ ਆ ਕੇਪੀ ਦੇ ਘਰੇ ਜਾ ਕੇ ਪੁੱਤ ਜੱਫੀ ਪਾਣੀ ਪਈ ਤਾਂ ਕੰਮ ਲੋਟ ਆਇਆ।
ਅੱਛਾ ਅੱਛਾ ਭਗਨਾ ਜੀ, ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਇਹ ਜੱਫੀ ਪਾਈ ਫਿਰ ਕੋਈ ਵੱਡਾ ਮਹਿਕਮਾ ਤੇ ਜੇ ਆਸ਼ੀਰਵਾਦ ਮਿਲਿਆ ਫਿਰ ਛੋਟਾ ਮਹਿਕਮਾ, ਇਹ ਹੋ ਸਕਦਾ। ਪਰ ਉੱਥੇ ਹੀ ਭਗਨਾ ਜੀ, ਤੁਹਾਨੂੰ ਸਮਰਾਲਾ ਲੈ ਚੱਲਦਾ ਜੀ। ਅੱਜ ਇੱਕ ਵੱਡੀ ਰੈਲੀ ਸੀ ਤੇ ਉੱਥੇ sukhbir singh badal ਦੀ ਰੈਲੀ ਦੇ ਵਿੱਚ ਬਟੂਆ ਚੋਰੀ ਦੀ ਅਨਾਉਂਸਮੈਂਟ ਹੋਈ ਹੈ ਮਾਈਕ ਦੇ ਉੱਪਰੋਂ ਤੇ ਉਸੇ ਮੰਚ ਦੇ ਉੱਪਰ sukhbir singh badal ਵੀ ਵਿਰਾਜਮਾਨ ਸੀ। ਦਓ ਜਵਾਬ।
ਕਾਕਾ ਜੀ, aah chak jawab। ਆ ਵੱਡੇ ਇਕੱਠਾਂ ਦੇ ਵਿੱਚ ਪੁੱਤ ਅਕਸਰ ਇਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ। ਨਾਲੇ ਮਾਈਕ ਤੋਂ ਖੜ ਕੇ, ਸਟੇਜ ਤੋਂ ਖੜ ਕੇ ਅਨਾਉਂਸਮੈਂਟ ਕਰਨ ਨਾਲ ਪੁੱਤ ਕੁਛ ਨਹੀਂ ਬਣਨਾ। ਤੁਸੀਂ ਭਾਈ ਚੌਂਕੀਦਾਰ ਨੂੰ ਪੁੱਛੋ ਵੀ ਉਹ ਕੀ ਕਰਦਾ ਸੀ ਉੱਥੇ।
ਭਗਨਾ ਜੀ, ਚੌਂਕੀਦਾਰ ਨੂੰ ਕੀ ਪੁੱਛੀਏ? ਚੌਂਕੀਦਾਰ ਵਾਸਤੇ ਤਾਂ ਰਾਹੁਲ ਗਾਂਧੀ ਕਹਿੰਦਾ ਹੈ ਬਈ ਉਹ ਤਾਂ ਆਪ ਚੋਰ ਹੈ, ਚੌਂਕੀਦਾਰ ਚੋਰ ਹੈ। ਪਰ ਹੁਣ ਚੌਂਕੀਦਾਰ ਇਹ ਦੱਸੂਗਾ ਕਿ ਬਟੂਆ ਕੌਣ ਲੈ ਗਿਆ ਚੱਕ। ਪਰ ਉੱਥੇ ਹੀ ਪ੍ਰੋਗਰਾਮ ਦੇ ਵਿੱਚ ਹੁਣ ਵੇਲਾ ਹੋ ਚੁੱਕਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਸ਼ੋਅ ਕਿਵੇਂ ਲੱਗ ਰਿਹਾ, ਸਾਨੂੰ ਜ਼ਰੂਰ ਆਪਣੀ ਫੀਡਬੈਕ ਦਿਆ ਕਰੋ, ਲਾਈਕ ਕਰਿਆ ਕਰੋ ਵੱਧ ਤੋਂ ਵੱਧ ਸਾਡੇ ਸ਼ੋਅ ਨੂੰ। ਦੋਸਤੋ, ਤੁਹਾਡਾ ਪਿਆਰ ਇਸ ਤਰ੍ਹਾਂ ਸਾਨੂੰ ਮਿਲਦਾ ਰਹੇ। ਤੇ ਤੁਸੀਂ ਅਗਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਆਜ਼ ਨਿਊਜ਼ ਵਾਲਾ HINDI PUNJABI ਸਾਡਾ ਚੈਨਲ ਹੈ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਜ਼ਰੂਰ ਦੱਬੋ। ਦੇਸ਼ ਵਿਦੇਸ਼ ਦੀਆਂ ਸਾਰੀਆਂ ਖਬਰਾਂ ਤੁਹਾਡੇ ਵਾਸਤੇ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਉੱਥੇ ਤੁਸੀਂ ਫੇਸਬੁੱਕ ਤੇ ਵੀ ਸਾਨੂੰ ਜੁੜ ਸਕਦੇ ਹੋ ਤੇ ਸਾਡਾ ਫੇਸਬੁੱਕ ਪੇਜ ਆ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਤੇ ਉੱਥੇ ਇੰਸਟਾਗ੍ਰਾਮ ਦੇ ਉੱਪਰ ਆਜ਼ ਨਿਊਜ਼ ਵਾਲਾ। ਤੇ ਦੋਸਤੋ, ਸਾਡੀ website W W W dot aaj news wala dot com ਦੇ ਉੱਪਰ ਵੀ ਜਾ ਕੇ ਤੁਸੀਂ ਆਪਣੇ ਮਨ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ, ਜੇਕਰ ਤੁਸੀਂ ਮੇਰੇ ਪੇਜ ਦੇ ਉੱਪਰ ਆਉਣਾ ਤਾਂ ਮੇਰਾ ਪੇਜ ਹੈ ਪਰਮਜੀਤ ਸਿੰਘ ਭਕਨਾ, ਮੇਰਾ ਪੇਜ ਆ, ਉੱਥੇ ਵੀ ਆ ਕੇ ਤੁਸੀਂ ਆਪਣੇ ਦਿਲ ਦੀਆਂ ਤੇ ਆਪਣੇ ਮਨ ਦੀਆਂ ਗੱਲਾਂ ਮੇਰੇ ਨਾਲ ਸਾਂਝੀਆਂ ਕਰ ਸਕਦੇ ਹੋ। ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਇਸੇ ਵੇਲੇ ਫੇਰ ਤੁਹਾਡੇ ਨਾਲ ਮੁਲਾਕਾਤ ਹੋਊਗੀ ਤੇ ਕੱਲ੍ਹ ਨੂੰ ਫੇਰ ਨਵੀਆਂ ਤੇ ਵੱਡੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ aah chak jawab।